ਸਤਿ ਸ਼੍ਰੀ ਅਕਾਲ ਜੀ, S T V production Surrey Canada Paul Waraich show ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਸਿਰਫ America ਹੀ ਨਹੀਂ, ਹੁਣ ਇਨ੍ਹਾਂ ਦੇਸ਼ਾਂ ਨੇ ਵੀ ਭਾਰਤੀਆਂ ਨੂੰ ਕੀਤਾ Deport। America ਤੋਂ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦਾ ਸਿਲਸਿਲਾ ਅਜੇ ਵੀ ਜਾਰੀ ਹੈ। ਦੋ ਦਿਨ ਪਹਿਲਾਂ ਹੀ America ਤੋਂ Deport ਕੀਤੇ ਗਏ ਬਾਰਾਂ ਭਾਰਤੀਆਂ ਦਾ ਚੌਥਾ ਬੈਚ ਦਿੱਲੀ ਦੇ ਆਈ ਜੀ ਆਈ ਹਵਾਈ ਅੱਡੇ ਤੇ ਪਹੁੰਚਿਆ ਸੀ। ਹਵਾਈ ਅੱਡਾ ਪੁਲਿਸ ਦੇ ਅੰਕੜਿਆਂ ਅਨੁਸਾਰ ਇਸ ਸਾਲ ਦੇ ਪਹਿਲੇ ਪੰਤਾਲੀ ਦਿਨਾਂ ਵਿੱਚ ਵੱਖ-ਵੱਖ ਦੇਸ਼ਾਂ ਤੋਂ ਉੱਨੀ ਭਾਰਤੀ ਨਾਗਰਿਕਾਂ ਨੂੰ ਦਿੱਲੀ ਡਿਪੋਰਟ ਕੀਤਾ ਗਿਆ। ਇਨ੍ਹਾਂ ਨਾਗਰਿਕਾਂ ਨੂੰ America, Dubai, Azerbaijan ਅਤੇ Bahrain ਤੋਂ ਡਿਪੋਰਟ ਕੀਤਾ ਗਿਆ। ਹਵਾਈ ਅੱਡਾ ਪੁਲਿਸ ਦੇ ਅਨੁਸਾਰ ਵੱਖ-ਵੱਖ ਰਾਜਾਂ ਤੋਂ ਚੌਦਾਂ ਏਜੰਟਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਤਿਹਾੜ ਭੇਜ ਦਿੱਤਾ ਗਿਆ। ਇਹਨਾਂ ਵਿੱਚੋਂ ਸਭ ਤੋਂ ਵੱਧ ਦਿੱਲੀ ਦੇ ਚਾਰ ਏਜੰਟ ਹਨ। ਇਸ ਤੋਂ ਇਲਾਵਾ ਹਰਿਆਣਾ, ਪੰਜਾਬ ਅਤੇ ਉੱਤਰ ਪ੍ਰਦੇਸ਼ ਤੋਂ ਤਿੰਨ-ਤਿੰਨ ਏਜੰਟ ਫੜੇ ਗਏ ਨੇ। ਇਹਨਾਂ ਏਜੰਟਾਂ ਤੇ ਲੱਖਾਂ ਰੁਪਏ ਲੈ ਕੇ ਫਰਜ਼ੀ ਤਰੀਕੇ ਨਾਲ ਲੋਕਾਂ ਨੂੰ ਵਿਦੇਸ਼ ਭੇਜਣ ਦਾ ਦੋਸ਼ ਹੈ। ਗੁਜਰਾਤ ਤੋਂ ਇੱਕ ਏਜੰਟ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਸਭ ਤੋਂ ਵੱਧ ਗਿਣਤੀ America ਜਾਣ ਵਾਲਿਆਂ ਦੀ ਹੈ। ਏਜੰਟ ਉਹਨਾਂ ਤੋਂ America ਭੇਜਣ ਦੇ ਨਾਂ ਤੇ ਭਾਰੀ ਰਕਮ ਵਸੂਲਦੇ ਨੇ। ਦੋ ਮਾਮਲੇ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚੋਂ ਦੋ ਏਜੰਟਾਂ ਨੇ America ਭੇਜਣ ਦੇ ਨਾਂ ਤੇ ਦੋ ਲੋਕਾਂ ਤੋਂ ਇਕਤਾਲੀ ਇਕਤਾਲੀ ਲੱਖ ਰੁਪਏ ਲਏ ਨੇ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।